ਵੇਖੋ ਕਿ ਇੱਕ ਸੰਸਦ 'ਚ ਉਹਦੇ ਦਿੱਲੀ ਬੋਲਣ ਨਾਲ ਜੇ ਪੰਜਾਬ 'ਚ ਅੱਗ ਲੱਗ ਸਕਦੀ ਆ, ਤੇ ਜਿਹੜਾ 3 ਸਾਲ ਤੋਂ ਅੰਦਰ ਵਾ, ਤੇ 3 ਸਾਲ 'ਚ ਜਿਹੜੀ ਪੰਜਾਬ 'ਚ ਅੱਗ ਲੱਗੀ ਆ, ਦਿਨ ਦਿਹਾੜੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਦਿਨ ਦਿਹਾੜੇ ਕਤਲ ਹੋ ਰਹੇ ਆ, ਲੱਖਾਂ ਮਾਵਾਂ ਦੇ ਪੁੱਤ ਜਿਹੜੇ ਨਸ਼ਿਆਂ ਨਾਲ ਮਾਰੇ, ਇਹ ਭਗਵੰਤ ਮਾਨ ਨੂੰ ਅੱਗ ਨਹੀਂ ਲੱਗਦੀ? ਇਹ ਅੱਗ ਬੁਝੀ ਲੱਗਦੀ ਆ ਉਹਨੂੰ? ਜੇ ਉਹ 6 ਮਹੀਨਿਆਂ 'ਚ ਨੌਜਵਾਨੀ ਨੂੰ ਨਸ਼ੇ ਛਡਾਉਣੇ, ਅੰਮ੍ਰਿਤ ਛਕਾਉਣਾ ਉਹਨੂੰ ਅੱਗ ਲੱਗਦੀ ਸੀ, ਤੇ ਅੱਜ 3 ਸਾਲ ਤੋਂ ਅੰਦਰ ਹੁਣ ਇਹ ਕਿੰਨੇ ਪੰਜਾਬ 'ਚ ਅੱਗ ਕਿੰਨੀ ਜਿਹੜੀ ਲਾਈ, ਇਹਨੂੰ ਦਿਸਦੀ ਨਹੀਂ?
ਨਿਤ ਨਵੇਂ ਐਨਕਾਊਂਟਰ, ਨੌਜਵਾਨੀ ਦਾ ਘਾਣ, ਜਿੱਦਾਂ ਹੁਣੇ ਤੁਸੀਂ ਦੱਸਿਆ, ਵੈਸੇ ਰੋਜ਼ਾਨਾ ਸੁਰਖੀਆਂ 'ਚ ਕੋਈ ਨਾ ਕੁਝ ਆ ਰਿਹਾ। 80 ਤੋਂ 90 ਦਹਾਕੇ ਸੁਣਦੇ ਹੁੰਦੇ ਸੀ ਅਮਨਦੀਪ ਸਿੰਘ ਜੀ, ਅਸੀਂ ਸੁਣਿਆ ਸੀ ਉਦੋਂ ਛੋਟੇ ਹੁੰਦੇ ਸੀ ਕਿ ਕਿਸੇ ਨਾ ਕਿਸੇ ਨੂੰ ਫੜ ਲਿਆ ਜਾਂਦਾ ਮਾਰ। ਅੱਜ ਗੈਂਗਸਟਰ ਨਾਮ ਦੇ ਉੱਤੇ ਐਨਕਾਊਂਟਰ ਹੋ ਰਿਹਾ, ਇਸ ਕਾਰਨ ਕੀ ਲੱਗਦਾ?
ਵੇਖੋ, ਇਹ ਪੰਜਾਬ ਦਾ ਹੀ, ਇਹ ਸਾਰਾ ਪੰਜਾਬ ਨੂੰ ਡੋਬਣ ਵਾਸਤੇ ਕੀਤਾ ਜਾ ਰਿਹਾ। ਜੇ ਐਨਕਾਊਂਟਰ ਕਰੇ, ਉਹ ਵੀ ਸਰਕਾਰ ਦਾ ਹੀ ਕੰਮ ਆ। ਆਪ ਹੀ ਫੜ ਲੈਂਦੇ, ਆਪ ਹੀ ਐਨਕਾਊਂਟਰ ਕਰ ਦਿੰਦੇ, ਗੈਂਗਸਟਰ ਦਾ ਨਾਂ ਦੇ ਦਿੰਦੇ ਉਹਨਾਂ ਨੂੰ। ਥੋੜ੍ਹੇ ਦਿਨ ਪਹਿਲਾਂ ਸਾਡੇ ਉੱਥੇ ਟੌਂਗਾ ਵਾਲੇ ਪੁਲ ਤੇ ਵੀ ਦੋ ਜਣੇ ਮਾਰੇ ਗਏ ਆ, ਤੇ ਉਹ 4-5 ਦਿਨ ਉੱਥੇ ਇੰਨੀ ਪੁਲਿਸ ਲੱਗੀ ਰਹੀ, ਤੇ ਜਦੋਂ ਕੋਈ ਨਸ਼ੇ ਵਾਲਾ ਫੜਨਾ ਹੁੰਦਾ, ਉੱਥੇ ਕੋਈ ਪੁਲਿਸ ਨਹੀਂ ਜਾਂਦੀ। ਜਦੋਂ ਕੋਈ ਨਸ਼ੇ ਤੇ ਇਹਨਾਂ ਫੜਨਾ ਹੁੰਦਾ, ਉਦੋਂ ਇਹ ਵਿਹਲੇ ਨਹੀਂ ਹੁੰਦੇ। ਤੇ ਅੱਜ ਵੇਖੋ ਵੀ ਰੋਸ ਮਾਰਚ ਸ਼ਾਂਤਮਈ ਕਰਨਾ ਸੀ ਤੇ ਹਜ਼ਾਰਾਂ ਦੀ ਤਾਦਾਦ 'ਚ ਇੱਥੇ ਪੁਲਿਸ ਲੱਗੀ ਆ।
ਤੁਹਾਡੇ ਤੋਂ ਵੱਧ ਮੈਂ ਵੇਖ ਰਿਹਾ ਸੀ ਉਨੀ ਗਿਣਤੀ ਜੇ ਤੁਹਾਡੀ ਨਹੀਂ, ਕਿਉਂਕਿ ਜਦੋਂ ਤੱਕ ਮਾਰਚ ਹੋਊਗਾ ਸਟਾਰਟ, ਗਿਣਤੀ ਵੱਧ ਸਕਦੀ ਆ, ਪਰ ਤੁਹਾਡੇ ਤੋਂ ਜ਼ਿਆਦਾ ਤੇ ਪੁਲਿਸ ਫੋਰਸ ਲੱਗੀਆਂ ਹੋਈਆਂ।
ਉਹੀ ਵੇਖ ਲਓ ਨਾ ਤੁਸੀਂ, ਉਹਦੀ ਦਿੱਲੀ ਬੋਲਣ ਦੀ ਆਵਾਜ਼ ਨਾਲ ਹੀ ਇੰਨਾ ਡਰ ਆ ਵੀ ਇਹ ਜੇ ਉਹ ਦਿੱਲੀ ਆਵਾਜ਼ ਕਿੰਨੇ ਲੱਖ ਨੁਮਾਇੰਦਿਆਂ ਦਾ ਚੁਣਿਆ ਹੋਇਆ ਐਮਪੀ ਆ, ਜੇ ਉਹ ਆਪਣੇ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਸੰਸਦ 'ਚ ਨਾ ਰੱਖੂਗੇ, ਫਿਰ ਇਹ ਲੋਕਤੰਤਰ ਦਾ ਘਾਣ ਹੀ ਆ ਨਾ।